ਇਹ ਜੀ ਇਹ ਜ਼ਿਆਦਾ ਕੌੜੀ ਹੈ, ਜਿਹਨੂੰ ਜ਼ਿਆਦਾ ਤਿੱਖੀ ਕਹਿ ਲਾਂਗੇ, ਇਹ ਥੋੜ੍ਹੀ ਜਿਹੀ ਘੱਟ ਕੌੜੀ ਹੁੰਦੀ ਹੈ। ਤੇ ਸਾਨੂੰ ਦੱਸਿਆ ਸੀ ਜਿਨ੍ਹਾਂ ਨੇ ਸਾਨੂੰ ਪਨੀਰੀ ਦਿੱਤੀ ਹੈ, ਮੈਂ ਕਿਹਾ ਪਛਾਣ ਕਿੱਦਾਂ ਕਰੀਏ? ਕਹਿੰਦੇ ਵੀ ਜਿਹੜੀ ਮਿਰਚ ਦਾ ਮੂੰਹ ਉੱਪਰ ਨੂੰ ਹੋ ਗਿਆ ਸਮਝੋ ਉਹ ਕੌੜੀ ਹੈ, ਤੇ ਜਿਹੜੀ ਥੱਲੇ ਲਮਕਦੀ ਉਹ ਘੱਟ ਕੌੜੀ ਹੈ। ਬਿਲਕੁਲ ਜੀ, ਇਹ ਘਰੇ ਜਿਹੜੀਆਂ ਚੀਜ਼ਾਂ ਖਾਧੀਆਂ ਜਾਂਦੀਆਂ ਨੇ ਉਹ ਗਾਰਡਨ ਦੇ ਵਿੱਚ ਹੀ ਵਰਤੀਆਂ ਜਾਂਦੀਆਂ ਨੇ।
ਹਾਂ
ਜੰਗਲ ਹੈ ਜੀ, ਜੰਗਲ ਸੈਲਫ ਸਸਟੇਨਡ ਹੁੰਦਾ ਆ, ਆਪੇ ਹੀ ਆਪਣੀ ਖਾਦ ਪੈਦਾ ਕਰਦਾ, ਆਪੇ ਉਹਨੂੰ ਪਾਣੀ ਆ ਜਾਂਦਾ।
ਜੀ
ਸੋ ਇਹਨਾਂ ਨੂੰ ਗਰੋ ਬੈਗਸ ਕਿਹਾ ਜਾਂਦਾ।
ਜੀ।
ਆਪਾਂ ਸੀਮਿੰਟ ਵਾਲੇ ਗਮਲੇ ਆਮ ਘਰਾਂ ਦੇ ਵਿੱਚ ਵਰਤੇ ਆ, ਨਿੱਕੇ ਹੁੰਦੇ ਦੇਖੇ ਆ ਜੀ। ਅਸੀਂ ਆਪਣੀ ਛੱਤ ਉੱਪਰ ਉਹਨਾਂ ਨੂੰ ਉਹਨਾਂ ਤੋਂ ਗੁਰੇਜ਼ ਕਰੀਦਾ, ਮਨਾ ਵੀ ਕਰੀਦਾ ਵੀ ਤੁਸੀਂ ਇਹ ਨਹੀਂ ਵਰਤਣੇ। ਜਿੰਨਾ ਕੋਲ ਕੋਈ ਜ਼ਮੀਨ ਨਹੀਂ ਹੈਗੀ, ਈਵਨ ਆਪਾਂ ਅੱਗੇ ਚੱਲ ਕੇ ਗੱਲ ਕਰਾਂਗੇ, ਕਨਸੈਪਟ ਇਹੋ ਜਿਹਾ ਹੈਗਾ ਕਿ ਜਿੰਨਾ ਕੋਲ ਘਰ ਦੀ ਛੱਤ ਵੀ ਨਹੀਂ ਹੈਗੀ ਨਾ, ਉਹ ਫਿਰ ਵੀ ਸਬਜ਼ੀਆਂ ਪੈਦਾ ਕਰ ਸਕਦੇ ਆ ਜੀ।
ਕਾਲੇ ਬਤਾਊਂ 'ਚ ਅਕਸਰ ਕਹਿੰਦੇ ਵੀ ਸੁੰਡੀ ਹੁੰਦੀ ਹੈ, ਤੇ ਭੈਣ ਜੀ ਕਾਲੇ ਬਤਾਊਂ 'ਚ ਵੀ ਨਹੀਂ ਸੁੰਡੀ ਹੈਗੀ?
ਜੀ।
ਤਾਂ
ਬਿਲਕੁਲ ਨਹੀਂ, ਕਿਉਂਕਿ ਆਪਾਂ ਹੈ ਹੀ ਔਰਗੈਨਿਕ। ਸੁੱਕ ਮਾਂਜ ਦਾ ਸਿਸਟਮ ਇਹਨਾਂ ਨੂੰ ਦਿੱਤਾ ਹੋਇਆ ਵਾ ਕਿ ਸਵਾਹ ਪਾਉਣੀ। ਜੇਕਰ ਆਪਾਂ ਮੈਡੀਸਿਨ ਜਿੱਦਾਂ ਦਵਾਈਆਂ ਯੂਜ਼ ਕਰਦੇ ਆ, ਉਹ ਅਡਿਕਟਡ ਹੋ ਜਾਂਦੇ ਆ ਕਿ ਸਾਨੂੰ ਦਵਾਈ ਚਾਹੀਦੀ।
ਹੂੰ
ਆਪਣੀ ਖੁਦ ਬੋਡੀ ਅਡਿਕਟਡ ਹੁੰਦੀ ਇਹਨਾਂ ਚੀਜ਼ਾਂ ਦੀ ਹੈ ਨਾ, ਕਿ ਦਵਾਈ ਖਾਣੇ, ਪੇਨ ਕਿਲਰ ਖਾਣੇ ਤੇ ਆਪਣੇ ਦਰਦਾਂ ਹਟ ਜਾਂਦੀਆਂ। ਉਵੇਂ ਹੀ ਇਹਨਾਂ ਦਾ ਹਾਲ ਹੈ ਕਿ ਇਹਨਾਂ ਨੂੰ ਜੇਕਰ ਆਪਾਂ ਦਵਾਈ ਦੇਣੀ ਸ਼ੁਰੂ ਕਰਾਂਗੇ ਤੇ ਚ ਸੁੰਡੀ ਅਮੂਮਨ ਹੀ ਪੈਣੀ ਸ਼ੁਰੂ ਹੋ ਜਾਊਗੀ।
ਮਤਲਬ ਇਹ ਇਹਨਾਂ ਨੂੰ ਐਡਿਕਸ਼ਨ ਨਹੀਂ ਲਾਈ ਹੈਗੀ ਜੀ, ਇਸ ਕਰਕੇ ਮਤਲਬ ਇਹ ਕਹਿ ਲਓ ਇੱਕ ਰਾਜ ਹੈ ਜੀ, ਜਿੱਥੇ ਕਿ ਇਹਨਾਂ ਨੂੰ ਬਿਮਾਰੀਆਂ ਛੇਤੀ ਲੱਗਦੀਆਂ ਨਹੀਂ ਹੈਗੀਆਂ।
ਹਾਂ ਜੀ। ਹਾਂ, ਮੈਂ ਕਿਤੇ ਪੜ੍ਹਦਾ ਸੀ ਕਿ ਕੋਈ ਸਾਇੰਟਿਸਟ ਸੀਗਾ ਜਿਹੜਾ ਲਿਖਦਾ, ਕਹਿੰਦਾ ਵੀ ਜਦੋਂ ਤੋਂ ਤੁਸੀਂ ਰੇਹਾਂ ਸਪਰੇਆਂ ਵਰਤਦੇ ਹੋ ਉਦੋਂ ਤੋਂ ਖੇਤਾਂ ਦੇ ਵਿੱਚ ਜ਼ਿਆਦਾ ਝਾੜ ਬੂਟੀ ਹੁੰਦੀ ਹੈ।
ਜ਼ਿਆਦਾ, ਬਿਲਕੁਲ ਜੀ, ਬਿਲਕੁਲ ਜ਼ਿਆਦਾ ਹੋਣ ਲੱਗ ਪਿਆ ਹੈ। ਤੇ ਇੱਥੇ ਅਸੀਂ ਪ੍ਰਤੱਖ ਜਿਹੜਾ ਹੈਗਾ ਨਾ ਇਹਨੂੰ ਕਰਕੇ ਦੇਖਿਆ ਹੈ ਜੀ, ਜਿੰਨੀਆਂ ਰੇਹਾਂ ਸਪਰੇਆਂ ਆਪਾਂ ਘੱਟ ਵਰਤਾਂਗੇ ਨਾ, ਉਨੀ ਬਿਮਾਰੀ ਘੱਟ ਲੱਗਦੀ ਹੈ ਜੀ।
ਆਹ ਤੁਹਾਡੀਆਂ ਮਿਰਚਾਂ ਨਾ ਬੜੀਆਂ ਸੋਹਣੀਆਂ, ਗੁੱਛਾ ਮਿਰਚਾਂ, ਮੈਨੂੰ ਲੱਗਦਾ ਇਹ ਨਾ ਇਹਦਾ ਕੀ ਤੇ ਉਹ ਮਿਰਚ ਤੇ ਇਹ ਮਿਰਚ 'ਚ ਕੀ ਫਰਕ ਹੈ?
ਇਹ ਜੀ ਇਹ ਜ਼ਿਆਦਾ ਕੌੜੀ ਹੈ, ਜਿਹਨੂੰ ਜ਼ਿਆਦਾ ਤਿੱਖੀ ਕਹਿ ਲਾਂਗੇ, ਇਹ ਥੋੜ੍ਹੀ ਜਿਹੀ ਘੱਟ ਕੌੜੀ ਹੁੰਦੀ ਹੈ। ਤੇ ਸਾਨੂੰ ਦੱਸਿਆ ਸੀ ਜਿਨ੍ਹਾਂ ਨੇ ਸਾਨੂੰ ਪਨੀਰੀ ਦਿੱਤੀ ਹੈ, ਮੈਂ ਕਿਹਾ ਪਛਾਣ ਕਿੱਦਾਂ ਕਰੀਏ? ਕਹਿੰਦੇ ਵੀ ਜਿਹੜੀ ਮਿਰਚ ਦਾ ਮੂੰਹ ਉੱਪਰ ਨੂੰ ਹੋ ਗਿਆ ਸਮਝੋ ਉਹ ਕੌੜੀ ਹੈ, ਤੇ ਜਿਹੜੀ ਥੱਲੇ ਲਮਕਦੀ ਉਹ ਘੱਟ ਕੌੜੀ ਹੈ।
ਕੁਦਰਤੀ ਬੰਦੇ ਵਰਗੀ ਹੈ ਨਾ, ਜਿਹਦਾ ਨੱਕ ਉੱਚਾ ਜ਼ਿਆਦਾ ਕੌੜਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਿਲਕੁਲ, ਦੇਖੋ ਜੋ ਚੀਜ਼ ਅਸੀਂ ਸਾਰੀ ਚੀਜ਼ਾਂ ਡਰਾਈਵ ਕੁਦਰਤ ਤੋਂ ਹੀ ਹੋਈਆਂ ਨੇ ਸਾਰੀਆਂ।
ਹਾਂਜੀ।
ਤੇ ਇਹ ਵੇਖੋ ਜੀ, ਇੱਧਰ ਸਾਡੇ ਕੋਲ ਕਿਆਰੀਆਂ ਜੀ।
ਹਾਂ
ਅੱਛਾ ਜੀ, ਮੈਂ ਇਹਨਾਂ ਵੀਡੀਓ ਦੇ ਮਾਧਿਅਮ ਨਾਲ ਇੱਕ ਗੱਲ ਕਰਨੀ ਚਾਹੁੰਦਾ ਜੀ। ਕਈ ਵਾਰ ਹੁੰਦਾ ਹੈ ਕਿ ਆਪਾਂ ਗੱਲ ਕਰਦੇ ਗਾਰਡਨ ਦੀ, ਲੋਕ ਘਬਰਾ ਜਾਂਦੇ ਨੇ, ਮੈਂ ਇੰਨਾ ਵੱਡਾ ਕੰਮ ਨਹੀਂ ਕਰ ਸਕਦਾ।
ਹੂੰ
ਸਾਡੀ ਜਿਹੜੀ ਸਾਡਾ ਕਹਿਣਾ, ਸਾਡਾ ਮੈਸੇਜ ਇਹੀ ਹੁੰਦਾ ਹੈ ਕਿ ਤੁਸੀਂ ਥੋੜ੍ਹੇ ਤੋਂ ਸ਼ੁਰੂ ਕਰੋ, ਸ਼ੁਰੂ ਕਰੋ, ਜਿੱਦਾਂ ਪਾਲਕ ਧਨੀਏ ਤੋਂ ਸ਼ੁਰੂ ਕਰੋ, ਹੌਲੀ ਹੌਲੀ ਗਾਰਡਨਿੰਗ ਸਿੱਖਦੇ ਜਾਵਾਂਗੇ।
ਜੀ।
ਕੋਈ ਏਡੀ ਵੱਡੀ ਚੀਜ਼ ਨਹੀਂ ਸਿੱਖਣ ਵਾਲੀ, ਐਡਾ ਲੰਮਾ ਲੰਮਾ ਤਾਮ ਝਾਮ ਕਰਨ ਦੀ ਲੋੜ ਨਹੀਂ ਤੁਹਾਨੂੰ ਹੈਗੀ। ਪਰ ਅਸੀਂ ਥੋੜ੍ਹਾ ਵਧਾ ਲਿਆ ਜੀ, ਸਾਨੂੰ ਵਧੀਆ ਲੱਗਾ।
ਹਾਂ। ਅੱਛਾ ਸਿੰਘ ਸਾਹਿਬ, ਇੱਕ ਮੈਨੂੰ ਇਹ ਲੱਗਦਾ ਵੀ ਪੰਜਾਬੀਆਂ ਦੇ ਨਾ ਖੂਨ ਦੇ ਵਿੱਚ ਆਏ ਇੰਨੀ ਕੁ ਖੇਤੀ ਤਾਂ, ਕਿਉਂਕਿ ਬਾਬੇ ਨਾਨਕ ਦੀ ਖੇਤੀ ਹੈ, ਸ਼ਾਇਦ ਸਾਰਿਆਂ ਨੂੰ ਇੰਨੀ ਕੁ ਤਾਂ ਆਉਂਦੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਅਸੀਂ ਦੇਖੋ, ਇਹ ਸਾਡਾ ਕਨਸੈਪਟ ਮੇਨ ਕੀ ਹੈਗਾ ਜੀ, ਕਈ ਵਾਰ ਸੋਸ਼ਲ ਮੀਡੀਆ ਸਾਨੂੰ ਕਮੈਂਟਸ ਆ ਜਾਂਦੇ ਆ ਕਿ ਤੁਸੀਂ ਛੱਤ ਉੱਪਰ ਕਰਦੇ ਹੋ ਜਾਂ ਜ਼ਮੀਨ। ਮੈਂ ਕਿਹਾ ਸਾਡੀ ਜ਼ਮੀਨ ਹੈਗੀ ਹੈ, ਸਭ ਕੁਝ ਆ, ਪਰ ਇੱਕ ਅਸੀਂ ਕਨਸੈਪਟ ਦਿੱਤਾ ਉਹਨਾਂ ਲੋਕਾਂ ਲਈ ਕਿ ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈਗੀ, ਉਹਨਾਂ ਦਾ ਵੀ ਤਾਂ ਹੱਕ ਹੈਗਾ ਨਾ, ਉਹਨਾਂ ਦਾ ਵੀ ਮਨ ਕਰਦਾ ਹੈ ਕੋਈ ਚੀਜ਼ਾਂ ਅਸੀਂ ਪੈਦਾ ਕਰੀਏ, ਉਗਾਈਏ, ਸਾਡੀਆਂ ਵੀ ਸਬਜ਼ੀਆਂ ਹੋਣ। ਸੋ ਇਹ ਕਨਸੈਪਟ ਕੇਵਲ ਉਹਨਾਂ ਵਾਸਤੇ ਹੈਗਾ ਜੀ ਜਿਨ੍ਹਾਂ ਕੋਲ ਕੋਈ ਜ਼ਮੀਨ ਨਹੀਂ ਹੈਗੀ। ਈਵਨ ਆਪਾਂ ਅੱਗੇ ਚੱਲ ਕੇ ਗੱਲ ਕਰਾਂਗੇ, ਕਨਸੈਪਟ ਇਹੋ ਜਿਹਾ ਹੈਗਾ ਕਿ ਜਿਨ੍ਹਾਂ ਕੋਲ ਘਰ ਦੀ ਛੱਤ ਵੀ ਨਹੀਂ ਹੈਗੀ ਨਾ, ਉਹ ਫਿਰ ਵੀ ਸਬਜ਼ੀਆਂ ਪੈਦਾ ਕਰ ਸਕਦੇ ਆ ਜੀ।
ਜੀ, ਅੱਛਾ, ਬੜੀਆਂ ਤਕਨੀਕਾਂ ਦੇ ਉੱਤੇ ਅਸੀਂ ਵੀ ਕਵਰ ਕਰਦੇ ਰਹੇ, ਹਾਈਡਰੋਪੋਨਿਕ, ਫਲਾਨਾ ਪੋਨਿਕ, ਪਰ ਆਹ ਜਿਹੜਾ ਨਾ ਮੈਨੂੰ ਲੱਗਦਾ ਇਹ ਬੈਸਟ ਕੰਬੀਨੇਸ਼ਨ ਆ। ਅੱਛਾ, ਇਹ ਗਮਲੇ ਜਿਹੜੇ ਤੁਸੀਂ ਵਰਤਦੇ ਹੋ, ਇਹ ਇਹ ਕਿਹੜੇ ਗਮਲੇ ਆ? ਇਹ ਇਹਨਾਂ ਇਹਨਾਂ ਮੈਨੂੰ ਲੱਗਦਾ ਵੀ ਇਹਨਾਂ ਦਾ ਜ਼ਿਆਦਾ ਕਾਸਟ ਵੀ ਨਹੀਂ ਹੈਗੀ।
ਸਾਡੇ ਕੋਲ ਦੇਖੋ ਗਮਲਿਆਂ ਦਾ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਹ ਵਰਤੇ ਕਿਉਂ ਜਾਂਦੇ ਆ ਜੀ।
ਹੂੰ
ਇਹਨਾਂ ਨੂੰ ਗਰੋ ਬੈਗਸ ਕਿਹਾ ਜਾਂਦਾ।
ਜੀ।
ਆਪਾਂ ਸੀਮੈਂਟ ਵਾਲੇ ਗਮਲੇ ਆਮ ਘਰਾਂ ਦੇ ਵਿੱਚ ਵਰਤੇ ਆ, ਨਿੱਕੇ ਹੁੰਦੇ ਦੇਖੇ ਆ ਜੀ। ਅਸੀਂ ਆਪਣੀ ਛੱਤ ਉੱਪਰ ਉਹਨਾਂ ਨੂੰ ਉਹਨਾਂ ਤੋਂ ਗੁਰੇਜ਼ ਕਰੀਦਾ, ਮਨਾ ਵੀ ਕਰੀਦਾ ਵੀ ਤੁਸੀਂ ਇਹ ਨਹੀਂ ਵਰਤਣੇ। ਪਰ ਇੱਥੇ ਸਾਡਾ ਇੱਕ ਮੈਸੇਜ ਹੈ ਜੀ, ਇਹ ਨਹੀਂ ਕਿ ਤੁਸੀਂ ਸੀਮੈਂਟ ਵਾਲੇ ਗਮਲੇ ਨਹੀਂ ਵਰਤਣੇ, ਕਿਉਂਕਿ ਬਹੁਤ ਸਾਰੇ ਘਰਾਂ ਦਾ ਰੁਜ਼ਗਾਰ ਜੁੜਿਆ ਆ ਉਹਨਾਂ ਦੇ ਨਾਲ।
ਹੂੰ
ਤੁਸੀਂ ਵਰਤੋ, ਜਿੱਥੇ ਥੱਲੇ ਘਰ ਦੇ ਵਿੱਚ, ਆਪਣੇ ਵਿਹੜੇ ਦੇ ਵਿੱਚ ਇਹਨਾਂ ਚੀਜ਼ਾਂ ਨੂੰ, ਆਪਣੇ ਸੀਮੈਂਟ ਵਾਲੇ ਗਮਲੇ ਜ਼ਰੂਰ ਵਰਤੋ। ਪਰ ਜੇ ਛੱਤ ਆ, ਭਾਰ ਮੈਟਰ ਕਰਦਾ, ਜਿਹਦਾ ਆਪਣੀ ਗੱਲ ਹੋਈ ਸੀ। ਸੋ ਜੀ ਭਾਰ ਨੂੰ ਅਸੀਂ ਇਹਨਾਂ ਥੋੜ੍ਹੇ ਥੋੜ੍ਹੇ ਤਰੀਕਿਆਂ ਨਾਲ ਹੀ ਘਟਾਇਆ। ਪਹਿਲੀ ਗੱਲ ਤੇ ਇਹਨਾਂ ਗਮਲਿਆਂ ਦਾ ਜਿਹੜਾ weight ਹੈਗਾ ਮਾਤਰ ਜਿਹੜਾ ਹੈ ਕੁਛ ਸੱਤਰ ਅੱਸੀ ਗ੍ਰਾਮ ਹੈ ਜੀ।
ਅੱਛਾ, ਸੱਤਰ ਦੇਖਣ ਨੂੰ ਬਹੁਤ ਭਾਰੇ ਲੱਗਦੇ ਆ ਵੈਸੇ।
ਸਿਰਫ ਜੀ ਸੱਤਰ ਅੱਸੀ ਨਹੀਂ, ਖਾਲੀ ਗਮਲੇ ਦਾ ਜਿਹੜਾ ਖਾਲੀ ਗਮਲੇ ਦਾ ਜਿਹੜਾ weight ਹੈ ਸੱਤਰ ਅੱਸੀ ਗ੍ਰਾਮ ਹੈਗਾ ਆ।
ਅੱਛਾ, ਖਾਲੀ ਗਮਲੇ ਦਾ
ਉਸ ਤੋਂ ਬਾਅਦ ਕੀ ਹੈ ਜੀ, ਦੋ ਪ੍ਰਕਾਰ ਦੇ ਸਾਡੇ ਕੋਲ ਗਮਲੇ ਆ। ਇੱਕ ਤੇ ਹੈਗਾ ਜੀ ਜੀਓ ਫਾਈਬਰ, ਜਿੱਦਾਂ ਕੋਈ ਕੰਬਲ ਬੇਸ ਹੁੰਦਾ ਹੈ ਨਾ, ਇੱਕ ਸਾਡੇ ਕੋਲ ਉਹ ਹੈਗਾ ਜੀ।
ਜੀ।
ਇੱਕ ਥੋੜ੍ਹਾ ਜਿੱਦਾਂ ਤਰਪਾਲ ਦਾ ਕੱਪੜਾ ਹੁੰਦਾ, ਉਹਦੇ ਵਿੱਚ ਹੈਗਾ। ਉਹ ਮਰਜ਼ੀ ਹੈ ਕਿ ਆਪਾਂ ਕਿਹੜਾ ਆਪਾਂ ਕਿਹਦਾ ਕਿਹਦਾ ਯੂਜ਼ ਕਰਨਾ।
ਇੱਕ ਇੱਕ ਆਪਾਂ ਜਦੋਂ ਗੱਲ ਕਰਦੇ ਸੀ ਤਾਂ ਮਲਚਿੰਗ ਦੀ ਗੱਲ ਹੁੰਦੀ, ਮੈਨੂੰ ਲੱਗਦਾ ਵੀ ਇਹਨਾਂ ਗਮਲਿਆਂ 'ਚ ਤੁਸੀਂ ਮਲਚਿੰਗ ਵੀ ਕਰ ਰੱਖੀ ਹੈ, ਇਹਦੇ ਬਾਰੇ ਵੀ ਦੱਸ ਦਿਓ। ਇੱਕ 'ਚ ਤਾਂ ਤੁਸੀਂ ਨਾਰੀਅਲ ਜਿਹੜਾ ਕੱਟਿਆ, ਮੈਨੂੰ ਲੱਗਦਾ ਘਰੇ ਖਾਧਾ ਹੋਣਾ ਸ਼ਾਇਦ, ਉਹ ਵੀ ਪਾ ਰੱਖਿਆ।
ਬਿਲਕੁਲ ਜੀ, ਇਹ ਘਰੇ ਜਿਹੜੀਆਂ ਚੀਜ਼ਾਂ ਖਾਧੀਆਂ ਜਾਂਦੀਆਂ ਨੇ ਉਹ ਗਾਰਡਨ ਦੇ ਵਿੱਚ ਹੀ ਵਰਤੀਆਂ ਜਾਂਦੀਆਂ ਨੇ।
ਹਾਂ
ਜੰਗਲ ਹੈ ਜੀ, ਜੰਗਲ ਸੈਲਫ ਸਸਟੇਨਡ ਹੁੰਦਾ ਆ, ਆਪੇ ਹੀ ਆਪਣੀ ਖਾਦ ਪੈਦਾ ਕਰਦਾ, ਆਪੇ ਉਹਨੂੰ ਪਾਣੀ ਆ ਜਾਂਦਾ।
ਜੀ।
ਸੋ ਅਸੀਂ ਆਪਣੇ ਗਾਰਡਨ ਨੂੰ ਸੈਲਫ ਸਸਟੇਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ।
ਜੀ।
ਕਿ ਦੇਖੋ ਤੁਸੀਂ ਮਲਚਿੰਗ ਨਵਾਂ ਜਿਹੜਾ ਅੱਜ ਕੱਲ੍ਹ ਚੱਲਿਆ ਹੈਗਾ ਨਾ, ਅੱਜ ਕੱਲ੍ਹ ਲੋਕ ਪਲਾਸਟਿਕ ਦੀ ਮਲਚਿੰਗ ਮਲਚਿੰਗ ਕਰਨ ਲੱਗ ਪਏ।
ਹਾਂ, ਪਲਾਸਟਿਕ ਸ਼ੀਟ ਵਰਤਣੀ ਸ਼ੁਰੂ ਕਰ।
ਚਲੋ ਅਸੀਂ ਉਹਦੀ ਸਪੋਰਟ ਤਾਂ ਨਹੀਂ ਕਰਦੇ ਹੈਗੇ। ਪਲਾਸਟਿਕ ਸ਼ੀਟ ਆ ਨਾ, ਅਕਸਰ ਕਿਤੇ ਨਾ ਕਿਤੇ ਰਲੀ ਜਾਂਦੀ ਹੈ ਅਸੀਂ। ਸੋ ਦੇਖੋ ਨਾਰੀਅਲ ਦੀ ਮਲਚਿੰਗ ਹੈਗੀ ਹੈ, ਦੇਖੋ ਇੱਕ ਤਾਂ ਵੀਡਸ ਨਹੀਂ ਉੱਗਣਗੇ, ਵਾਧੂ ਘਾਹ ਫੂਸ ਨਹੀਂ ਉੱਗਦਾ, ਦੂਸਰਾ ਗਰਮੀ ਬਹੁਤ ਜ਼ਿਆਦੀ ਆ। ਨਾਰੀਅਲ ਦਾ ਜੇ ਆਪਾਂ ਪਾਇਆ, ਪੱਤੇ ਪਾਏ ਆ ਤੇ ਥੋੜ੍ਹੀ ਨਮੀ ਰੱਖਦੇ ਨੇ, ਤੁਹਾਨੂੰ ਬਾਰ-ਬਾਰ ਪਾਣੀ ਨਹੀਂ ਦੇਣਾ ਪੈਂਦਾ।